ਪੰਜਾਬੀ ਸਿਨੇਮਾ ਦੇ ਲੈਜੈਂਡਰੀ ਫਿਲਮ ਮੇਕਰ ਅਤੇ ਬਾਲੀਵੁੱਡ ਦੇ ਮਸ਼ਹੂਰ ਸਿਨੇਮਾਟੋਗ੍ਰਾਫਰ Manmohan Singh ਜੀ ਉਰਫ ਮਾਨ ਜੀ, ਜਿਨ੍ਹਾਂ ਨੂੰ ਪਿਆਰ ਨਾਲ ਸਾਰੇ ਕਹਿੰਦੇ ਨੇ, ਅੱਜ ਸਾਡੇ ਨਾਲ ਹਨ। ਸਤਿ ਸ਼੍ਰੀ ਅਕਾਲ ਜੀ, A B P Sanjha ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਸੋ ਮਾਨ ਜੀ, ਬਸ ਤੋਂ ਪਹਿਲਾਂ ਇਹ ਦੱਸੋ, ਕਿੱਥੇ ਗਾਇਬ ਹੋ, ਕਿੱਥੇ ਗੁਆਚੇ ਹੋਏ ਹੋ? ਇੰਨਾ ਟਾਈਮ ਹੋ ਗਿਆ, ਕੋਈ ਫਿਲਮ ਨਹੀਂ ਲੈ ਕੇ ਆਏ।
ਨਹੀਂ, ਜਲਦੀ ਆਏਗੀ।
ਹੂੰ ਕਦੋਂ ਆਏਗੀ?
ਕਈ
Everybody is waiting.
ਲਗਾਤਾਰ ਜਦੋਂ ਇੰਨੀਆਂ ਦਸ ਗਿਆਰਾਂ ਫਿਲਮਾਂ ਬਣਾਈਆਂ ਤੇ ਉਹਦੇ ਵਿੱਚੋਂ ਥੋੜ੍ਹਾ ਜਿਹਾ ਗੈਪ ਵੀ ਚਾਹੀਦਾ ਨਾ, ਹੈ ਨਾ? ਕਿਉਂਕਿ ਅੱਜ ਦੀ ਜਨਰੇਸ਼ਨ ਜਿਹੜੀ ਹੈ ਨਾ, ਇਹ ਬਹੁਤ ਫਾਸਟ ਹੈ, ਉਹ ਮਤਲਬ ਬਹੁਤ ਤੇਜ਼ੀ ਨਾਲ ਅੱਗੇ ਜਾ ਰਹੀ ਹੈ ਔਰ ਉਹਨਾਂ ਨੂੰ ਥੋੜ੍ਹਾ ਸਮਝਣਾ ਜ਼ਰੂਰੀ ਹੈ ਕਿ ਅਸੀਂ ਜਿਹੜਾ ਉਹ ਟਿਪੀਕਲ ਜਿਹੜਾ ਜਿਹੜਾ ਅਸੀਂ ਨੈਰੇਟਿਵ ਫਾਰਮ ਜਿਹੜੀ ਦਿੰਦੀ ਸੀ, ਅੱਜ ਦੇ ਜ਼ਮਾਨੇ 'ਚ ਉਹ ਨਹੀਂ ਚੱਲ ਰਹੀ। ਅੱਜ ਸਿਨੇਮੇ ਦਾ ਸਕਰੀਨ ਪਲੇ ਬਿਲਕੁਲ ਬਦਲ ਗਿਆ ਹੈ। ਤੋ ਇਸੇ ਵਿੱਚ ਮੈਂ ਆਪਣੇ ਆਪ ਨੂੰ ਥੋੜ੍ਹਾ ਜਿਹਾ ਗੈਪ ਪਾਇਆ ਸੀ ਇੱਕ ਸਾਲ ਦਾ ਕਿ ਮੈਂ ਕੁਛ ਨਾ ਕਰਾਂ ਔਰ ਇੱਥੇ ਥੋੜ੍ਹਾ ਵਰਕਆਊਟ ਕਰੀਏ।
So you trying to understand how how is it you know going?
ਹਾਂ, ਇੰਡਸਟਰੀ ਕੀ ਹੈ, ਸਿਨੇਮਾ ਕੀ ਜਾ ਰਿਹਾ ਹੈ, ਕੀ ਲੋਕੀ ਬਣਾ ਰਹੇ ਨੇ, ਹੈ ਜੀ, ਕੀ ਐਕਸਪੈਕਟ ਕਰ ਰਹੇ ਨੇ, ਹੈ ਜੀ। ਸੋ ਕੋਸ਼ਿਸ਼ ਇਹ ਹੈ ਕਿ ਕੁਝ ਫਿਰ ਕੋਈ ਡਿਫਰੈਂਟ, ਕੋਈ ਨਵਾਂ ਕਰੀਏ। ਰੂਟੀਨ ਜਿਹੜੀਆਂ ਚੀਜ਼ਾਂ ਬਣ ਰਹੀਆਂ ਨੇ ਉਹ ਠੀਕ ਹੈ, ਲੇਕਿਨ ਮੇਰੀ ਕੋਸ਼ਿਸ਼ ਹੈ ਕਿ ਜਦੋਂ ਮੈਂ ਕਰਾਂ, ਮੈਂ ਕੋਈ ਥੋੜ੍ਹਾ ਡਿਫਰੈਂਟ।
ਸੋ ਕੀ ਇਸ ਟਾਈਮ 'ਚ ਕੀ ਸਭ ਤੋਂ ਵੱਡੀ ਆਬਜ਼ਰਵੇਸ਼ਨ ਕੀ ਰਹੀ ਤੁਹਾਡੀ ਸਿਨੇਮਾ ਬਾਰੇ, ਚੇਂਜਿੰਗ ਸਿਨੇਮਾ ਬਾਰੇ?
ਸਿਨੇਮਾ ਦੇਖੋ, ਇੱਕ ਟਾਈਮ ਹੁੰਦਾ ਸੀ ਜਦੋਂ ਲੋਕੀ ਕਹਿੰਦੇ ਸੀ, ਯਾਰ ਕੁਛ ਨਹੀਂ ਹੈ, ਚਲੋ ਸਿਨੇਮਾ ਦੇਖ ਆਈਏ, ਹੈ ਨਾ? ਤੇ ਮੇਰਾ ਖਿਆਲ ਉਹ ਅੱਜ ਉਹ ਚੇਂਜ ਹੋ ਗਿਆ। ਅੱਜ ਲੋਕੀ ਥੀਏਟਰ 'ਚ ਤਾਂ ਜਾਏਗਾ ਜੇ ਉਹਨੂੰ ਕੋਈ ਬਹੁਤ ਅੱਛਾ ਲੱਗਦਾ ਹੈ, ਆਪਣਾ ਪੈਸਾ ਖਰਚ ਕਰਕੇ, ਆਪਣਾ ਟਾਈਮ ਕੱਢ ਕੇ ਉੱਥੇ ਜਾਏਗਾ। ਜੇ ਉਹਨੂੰ ਲੱਗਦਾ ਹੈ ਕਿ ਬਹੁਤ ਵਧੀਆ ਚੀਜ਼ ਹੈ ਕੋਈ ਦੇਖਣ ਲਈ ਮੇਰੇ ਲਈ, ਤਾਂ ਜਾਏਗਾ। ਲੇਕਿਨ ਨਾਰਮਲ ਇੱਕ ਐਂਟਰਟੇਨਮੈਂਟ ਫਿਲਮ ਦੇਖਣੀ ਜਿਵੇਂ ਪਹਿਲਾਂ ਚਲੇ ਜਾਂਦੇ ਸੀ, ਉਸ ਤਰ੍ਹਾਂ ਨਹੀਂ ਹੈ। ਸੋ ਇਸੇ ਕਰਕੇ ਤੁਸੀਂ ਦੇਖੋਗੇ ਕੁਝ ਫਿਲਮਾਂ ਨੇ ਜਿਹੜੀਆਂ ਬਹੁਤ ਚੱਲਦੀਆਂ ਔਰ ਕੁਝ ਫਿਲਮਾਂ ਨੇ ਜਿਹੜੀਆਂ ਬਿਲਕੁਲ ਨਹੀਂ ਚੱਲਦੀਆਂ, ਜਿਹੜੀਆਂ ਮੀਡੀਓਕਰ ਜਾਂ ਕੰਮ ਖਤਮ ਹੋ ਗਿਆ, ਜਾਂ ਤੇ ਫਿਲਮ ਹਿੱਟ ਹੈ ਜਾਂ ਫਲਾਪ। ਸੋ ਇਸ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੀ ਆਡੀਅੰਸ ਹੈ ਕੀ ਹੈ, ਕੀ ਚਾਹੁੰਦੀ ਹੈ।
ਸੋ ਕਿਸ ਤਰ੍ਹਾਂ ਦਾ ਸਬਜੈਕਟ ਹੁਣ ਤੁਸੀਂ ਬਣਾਉਣਾ ਚਾਹੋਗੇ ਐਂਡ ਕੀ ਕਿਹੜੇ ਵਿਸ਼ਿਆਂ ਤੇ ਤੁਸੀਂ ਕੰਮ ਕਰਨਾ ਚਾਹੋਗੇ? ਪਹਿਲਾਂ ਬਹੁਤ N R I N R I based topics ਤੇ ਆਪਾਂ ਫਿਲਮਾਂ ਬਣਾਈਆਂ ਹੈ ਨਾ, ਰੀਸੈਂਟਲੀ ਲਾਸਟ ਜਿਹੜੀ ਫਿਲਮ ਸੀ ਆਗੇ ਮੁੰਡੇ ਯੂਕੇ ਦੇ।
ਆ ਗਏ ਮੁੰਡੇ ਯੂਕੇ ਦੇ।
ਹਾਂ, ਸੋ ਹੁਣ ਕਿਸ ਤਰ੍ਹਾਂ ਦਾ ਤੁਸੀਂ ਅ, ਕੀ ਸਬਜੈਕਟ ਤੇ ਕੰਮ ਕਰਨਾ ਚਾਹੁੰਦੇ ਹੋ?
ਕਿ ਮੈਂ ਪਿੱਛੇ ਥੋੜ੍ਹਾ ਜਾਣਾ ਚਾਹੁੰਦਾ ਸੀਗਾ ਫੋਰਟੀਜ਼ ਫਿਫਟੀਜ਼ ਦੇ ਵਿੱਚ ਇੱਕ ਫਿਲਮ, ਲੇਕਿਨ ਉਹਦੇ ਉਸ ਤੋਂ ਪਹਿਲਾਂ ਫਿਰ ਅੰਗਰੇਜ਼ ਬਣ ਗਈ। ਮੈਂ ਤਿਆਰ ਸੀ ਉਸ ਲਈ, ਉਹ ਪੁਰਾਣੇ ਟਾਈਮ 'ਚ ਜਾਣ ਲਈ। ਅੰਗਰੇਜ਼ ਬਣ ਗਈ, ਬੰਬੂ ਕਾਟ ਆ ਗਈ, ਹੋਰ ਫਿਲਮਾਂ ਆ ਗਈਆਂ ਜਿਹੜੀਆਂ ਨਾ ਉਸ ਟਾਈਮ ਦੀਆਂ। ਲੇਕਿਨ ਸੋ ਉਹ ਉਸ ਤੋਂ ਪਾਸੇ ਹੋ ਕੇ ਹੁਣ ਮੇਰੀ ਕੋਸ਼ਿਸ਼ ਹੈ ਕਿ ਬਿਲਕੁਲ ਹੀ ਅੱਜ ਦੀ ਗੱਲ, ਅੱਜ ਦੇ ਯੂਥ ਦੀ ਗੱਲ, ਅਸੀਂ ਹੀਰੋਜ਼ ਦੀ ਗੱਲ ਕਰ ਰਹੇ ਹਾਂ, ਲੇਕਿਨ ਅੱਜ ਦਾ ਯੂਥ ਹੈ ਜਿਹੜਾ ਪੰਦਰਾਂ, ਸੋਲਾਂ, ਅਠਾਰਾਂ, ਵੀਹ ਸਾਲ ਦਾ, ਮਤਲਬ ਇਹਨਾਂ ਦੇ ਵਿੱਚ ਵੀ ਗੈਪਸ ਆ ਗਏ ਨੇ ਕਿ ਵੀਹ ਸਾਲ ਦਾ ਪੰਦਰਾਂ ਸਾਲ ਵਾਲਾ ਨਹੀਂ ਬਹਿੰਦਾ, ਵੀਹ ਸਾਲ ਵਾਲਾ ਪੱਚੀ ਸਾਲ ਨਾਲ ਨਹੀਂ ਬਹਿੰਦਾ। ਉਹਨਾਂ ਦੀ ਵੀ ਆਪਣੀ ਕੰਪਨੀਜ਼ ਆ ਗਈਆਂ ਨੇ। ਸੋ ਸੋਚ ਵੱਖਰੀ ਹੈ। ਸੋ ਇਹ ਜਿਹੜੀ ਚੇਂਜ ਆ ਰਹੀ ਹੈ ਨਾ, ਇਹਨੂੰ ਕਿਸ ਤਰ੍ਹਾਂ ਸਕਰੀਨ ਤੇ ਲਿਆ ਜਾ ਸਕਦਾ ਹੈ, ਉਹਨਾਂ ਦੀ ਕੀ ਪ੍ਰੋਬਲਮਸ ਨੇ, ਅੰਦਰ ਕੀ ਨੇ, ਬਾਹਰ ਕੀ ਨੇ, ਫੈਮਲੀਜ਼ ਨਾਲ ਉਹਨਾਂ ਦੀ ਕੀ ਚੱਲ ਰਿਹਾ ਹੈ, ਆਪਸ ਦੀ ਲਾਈਫ ਕੀ ਹੈ। ਸੋ ਆਪਣੇ ਆਪ 'ਚ ਬੜਾ ਇੰਟਰਸਟਿੰਗ ਸਬਜੈਕਟ ਹੈ। ਸੋ ਇਸ ਤਰ੍ਹਾਂ ਦਾ ਕੋਈ ਡਿਫਰੈਂਟ ਕਰਨਾ ਚਾਹਾਂਗਾ।
Very nice. And ਜਿਹੜਾ ਹੁਣ ਪੰਜਾਬੀ ਸਿਨੇਮਾ ਹੈ, ਸਪੋਜ਼ ਆਪਾਂ ਗੱਲ ਕਰ ਲਈਏ, ਦੋ ਹਜ਼ਾਰ ਸੋਲਾਂ ਖਤਮ ਹੋਣ ਵਾਲਾ ਹੈ, ਅ, ਇਸ ਪੰਜਾਬੀ ਸਿਨੇਮਾ ਬਾਰੇ ਤੁਹਾਡਾ ਕੀ ਖਿਆਲ ਹੈ? ਜਿੱਦਾਂ ਦੀ ਫਿਲਮਾਂ ਆਈਆਂ ਨੇ, ਅੰਗਰੇਜ਼ ਤੋਂ ਬਾਅਦ ਬੰਬੂ ਘਾਟ ਵਰਗੀ ਫਿਲਮ ਆਈ, ਨਿੱਕਾ ਜ਼ੈਲਦਾਰ ਫਿਲਮ ਆਈ, ਚੱਲ ਰਹੀਆਂ ਨੇ, ਕੁਝ ਨਹੀਂ ਵੀ ਚੱਲ ਰਹੀਆਂ, ਉਹੀ ਗੱਲ ਹੈ, ਜਾਂ ਹਿੱਟ ਹੈ ਜਾਂ ਫਲॉਪ ਨੇ। ਸੋ ਉਹ ਉਹ ਸਿਨੇਮਾ ਤੁਹਾਨੂੰ ਅਟਰੈਕਟ ਕਰ ਰਿਹਾ?
ਨਹੀਂ, ਉਹ ਸਿਨੇਮਾ ਅੱਛਾ ਹੈ because ਲੋਕੀ ਉਹਦੇ ਨਾਲ ਜੁੜੇ ਹੋਏ ਨੇ। ਮਤਲਬ ਇਹ ਉਹ ਸਿਨੇਮਾ ਹੈ ਜਿਹੜਾ ਅਸੀਂ ਅੱਜ ਦੀ ਯੂਥ ਨੇ ਅ, ਸ- ਅ, ਸੁਣਿਆ ਹੋਇਆ, ਦੇਖੀ ਨਹੀਂ, ਉਹ ਲਾਈਫ ਦੇਖੀ ਨਹੀਂ ਹੈ। ਸੋ ਪੁਰਾਣੀ ਲਾਈਫ ਦੇਖਣ ਨੂੰ ਮਿਲ ਰਹੀ, ਉਹ ਆਪਣੇ ਆਪ 'ਚ ਬੜੀ ਨਵੀਂ ਗੱਲ ਹੈ। ਜਿਸ ਤਰ੍ਹਾਂ ਪਹਿਲਾਂ ਬਾਹਰ ਸਾਨੂੰ ਇਹ ਨਹੀਂ ਸੀ ਪਤਾ ਕੈਨੇਡਾ ਅਮਰੀਕਾ ਕੀ ਹੈ, ਉਹਦੀ ਵੀ ਐਕਸਾਈਟਮੈਂਟ ਸੀ। ਹੁਣ ਇਸੇ ਤਰ੍ਹਾਂ ਜਿਹੜਾ ਸਾਡਾ ਪੁਰਾਣਾ ਟਾਈਮ ਹੈ, ਉਹਦੇ ਵਿੱਚ ਜਿਹੜੀਆਂ ਫਿਲਮਾਂ ਆਈਆਂ ਨੇ, ਲੋਕੀ ਉਹ 'ਚ ਵੀ ਐਕਸਾਈਟਮੈਂਟ ਲੱਗੇ ਕਿ ਬੜਾ ਅੱਛਾ ਲੱਗਿਆ ਕਿ ਅਸੀਂ ਇਸ ਤਰ੍ਹਾਂ ਹੁੰਦੇ ਸੀ, ਕਿੰਨੇ ਸਿੰਪਲ ਹੁੰਦੇ ਸੀ, ਫੈਮਲੀਜ਼ ਕਿਵੇਂ ਇਕੱਠੀਆਂ ਰਹਿੰਦੀਆਂ ਸੀਗੀਆਂ, ਰੋਮਾਂਸ ਕਿਵੇਂ ਹੁੰਦਾ ਸੀ, ਹੁੰਦਾ ਵੀ ਸੀ ਕਿ ਨਹੀਂ, ਡਰਦੇ ਰਹਿੰਦੇ ਸੀ। ਜਿਹਨੂੰ ਉਹ ਜਿਹੜੀ ਲਾਈਫ ਸੀਗੀ ਅ, ਪੁਰਾਣੀ ਸਾਡੀ, ਉਸ ਨੂੰ ਸਕਰੀਨ ਤੇ ਅੱਜ ਲਿਆਇਆ ਔਰ ਬੜੇ ਅੱਛੇ ਤਰੀਕੇ ਨਾਲ ਲੈ ਕੇ ਆਏ ਨੇ। So people have enjoyed it.
Do you any anyways anywhere think ਕਿ ਜਿਹੜਾ ਸਿਨੇਮਾ ਹੈ ਉਹ ਥੋੜਾ ਜਿਹਾ, ਜਿਹੜਾ ਸਾਡਾ ਰੀਜਨਲ ਸਿਨੇਮਾ ਹੈ, ਥੋੜਾ ਜਿਹਾ ਆਊਟਡੇਟਡ ਹੈ? ਆਪਾਂ ਆਪਾਂ ਥੋੜਾ ਜਿਹਾ ਪੁਰਾਣੀ, ਅ, ਭਾਵੇਂ ਉਹ ਫਿਰ ਟੈਕਨੀਕਲੀ ਆਪਾਂ ਗੱਲ ਕਰੀਏ ਜਾਂ ਸਟੋਰੀ ਟੈਲਿੰਗ ਦੀ ਜਿਹੜਾ ਫਾਰਮੈਟ ਹੈ, ਉਹ ਥੋੜਾ ਜਿਹਾ ਆਊਟਡੇਟਡ ਆਊਟਡੇਟਡ ਜਿਵੇਂ ਮਰਾਠੀ ਸਿਨੇਮਾ, ਸੈਰਾਟ ਵਰਗੀਆਂ ਫਿਲਮਾਂ ਬਣੀਆਂ, ਉਹਨਾਂ ਨੇ ਇੰਨਾ ਬਿਜ਼ਨਸ ਵੀ ਕੀਤਾ, but their technique is very new. We are somewhere like somewhere outdated. Do you think so?
ਨਹੀਂ, ਟੈਕਨੀਕਲੀ ਅਸੀਂ ਅਜੇ ਕਾਫੀ ਪਿੱਛੇ ਆ, ਇਹਦੇ 'ਚ ਕੋਈ ਸ਼ੱਕ ਨਹੀਂ, because ਮੈਂ ਅੱਜ ਗੱਲ ਕਹਿ ਵੀ ਰਿਹਾ ਸੀ ਕਿ ਟੈਕਨੀਕਲੀ ਫਿਨਿਸ਼ ਦੇਣ ਲਈ ਸਾਡੀ ਇੱਕ ਬੇਸਿਕ ਰਿਕੁਆਇਰਮੈਂਟ ਹੁੰਦੀ ਹੈ, ਉਹ ਉਹਦੇ ਲਈ ਸਾਨੂੰ ਓਨਾ ਪੈਸਾ ਉਸ ਤੇ ਖਰਚ ਕਰਨਾ ਜ਼ਰੂਰੀ ਹੈ। ਅਸੀਂ ਜੇ ਬਚਾਉਣਾ ਹੈ ਤਾਂ ਆਰਟਿਸਟ ਤੋਂ ਬਚਾਈਏ, ਨਾ ਕਿ ਮੇਕਿੰਗ ਦੇ ਉੱਤੇ ਬਚਾਈਏ। ਸੋ ਮੇਕਿੰਗ ਦੇ ਉੱਤੇ ਜ਼ੋਰ ਓਨਾ ਨਹੀਂ ਲੱਗ ਰਿਹਾ। ਹਾਂ, ਸਬਜੈਕਟ ਸਾਡੇ ਕੋਲ ਵਧੀਆ ਨੇ, ਸਾਡੇ ਕੋਲ ਰਾਈਟਿੰਗ ਵਧੀਆ ਆ ਗਈ ਹੈ, ਕੁਝ ਲੋਕ ਅੱਛਾ ਲਿਖ ਰਹੇ ਨੇ, ਸੋ ਆਰਟਿਸਟ ਵੀ ਸਾਡੇ ਕੋਲ ਵਧੀਆ ਆ ਗਏ ਨੇ, ਲੇਕਿਨ ਉਹਦੀ ਜਿਹੜੀ ਅਸੀਂ ਉਹਦੀ ਮੇਕਿੰਗ ਹੈ, ਉਹਨੂੰ ਹੋਰ ਵੱਡਾ, ਉਹਨੂੰ ਖੂਬਸੂਰਤ ਜਿਹੜਾ ਕਰਨਾ ਹੈ, ਉਹ ਹੌਲੀ ਹੌਲੀ ਹੋਏਗਾ, ਜਿਵੇਂ ਜਿਵੇਂ ਸਾਡੇ ਬਜਟ ਵਧਣਗੇ ਇਹ ਵੀ ਹੋ ਜਾਏਗਾ।
ਜਿਵੇਂ ਆਪਾਂ ਅੰਦਰ ਗੱਲ ਕਰ ਰਹੇ ਸੀ, ਕਾਰਪੋਰੇਟ ਦੇ ਆਉਣ ਨਾਲ ਬਹੁਤ, is it do you think it's a good thing or is it a bad thing, corporate ਦੇ ਆਉਣ ਨਾਲ? Because ਹੁਣ ਜਿਵੇਂ ਬਾਲਾਜੀ ਮੋਸ਼ਨ ਪਿਕਚਰਸ ਵੀ ਆ ਰਿਹਾ ਨੈਕਸਟ ਈਅਰ, ਦਿਲਜੀਤ ਦੋਸਾਂਝ ਦੀ ਫਿਲਮ ਪ੍ਰੋਡਿਊਸ ਕਰ ਰਿਹਾ, ਇਸ ਦੇ ਨਾਲ ਤੁਹਾਨੂੰ ਲੱਗਦਾ ਇੱਕ ਬੈਨੀਫਿਟ ਰਹੇਗਾ ਜਾਂ ਜਿਵੇਂ ਕਹਿੰਦੇ ਨੇ ਕਿ ਉਹ ਕਮਰਸ਼ੀਅਲਾਈਜੇਸ਼ਨ ਜ਼ਿਆਦਾ ਹੋ ਜਾਂਦੀ ਹੈ, ਆਰਟ ਜਿਹੜਾ ਪਿੱਛੇ ਰਹਿ ਜਾਂਦਾ ਹੈ?
ਨਹੀਂ, ਦੇਖੋ, ਕਾਰਪੋਰੇਟ ਜੇ ਆਉਂਦਾ ਤਾਂ ਉਹਦੇ 'ਚ ਫਾਇਦਾ ਹੀ ਫਾਇਦਾ, ਨੁਕਸਾਨ ਕੀ ਹੈ ਉਹਦੇ 'ਚ? ਕਿਉਂਕਿ ਇਹ ਲੋਕ ਨੇ ਜਿਹੜੇ ਫਿਲਮ ਨੂੰ ਸਹੀ ਤਰ੍ਹਾਂ ਐਕਸਪਲੋਇਟ ਕਰ ਸਕਦੇ ਆ, ਸਹੀ ਤਰ੍ਹਾਂ ਰਿਲੀਜ਼ ਕਰ ਸਕਦੇ ਆ, ਮਾਰਕੀਟਿੰਗ ਕਰ ਸਕਦੇ ਆ, ਸਾਰੇ ਵਰਲਡ ਵਾਈਡ ਇਹਨਾਂ ਦਾ ਨੈਟਵਰਕ ਹੈ। ਸੋ ਇਹਨਾਂ ਦੇ ਆਉਣ ਨਾਲ ਫਾਇਦਾ ਹੀ ਹੈ। ਮੈਂ ਤਾਂ ਪਹਿਲੀ ਫਿਲਮ ਜਿਹੜੀ ਬਣਾਈ ਸੀ, ਉਹ ਟੀ ਸੀਰੀਜ਼ ਨਾਲ ਬਣਾਈ ਸੀ। ਮੈਂ ਤਿੰਨ ਫਿਲਮਾਂ ਰਿਲਾਇੰਸ ਦੇ ਨਾਲ ਬਣਾਈਆਂ ਨੇ। ਮੈਂ ਇੱਕ ਫਿਲਮ ਜਿਹੜੀ ਹੈ ਟਿਪਸ ਮਿਊਜ਼ਿਕ ਕੰਪਨੀ ਨਾਲ ਬਣਾਈ ਹੈ।
ਲੇਕਿਨ ਜਦੋਂ ਮੈਂ ਉਸ ਇਨੀਸ਼ੀਅਲ ਦੌਰ ਦੇ ਵਿੱਚ ਆਈਆਂ, ਫਿਲਮਾਂ ਚੱਲੀਆਂ ਵੀ ਤੇ ਉਹਨਾਂ ਨਾਲ ਮੇਰੀ ਡਿਸਕਸ਼ਨ ਵੀ ਹੋਈ, ਤੇ ਉਹ ਉਸ ਵੇਲੇ ਉਹਨਾਂ ਦੇ ਕਿਉਂਕਿ ਬਿਜ਼ਨਸ ਇੰਨਾ ਨਹੀਂ ਸੀ ਉਸ ਵੇਲੇ, ਮਤਲਬ ਮੇਰੀ ਜੇ ਦਿਲ ਆਪਣਾ ਪੰਜਾਬੀ ਹੈ ਜੋ ਬਹੁਤ ਵੱਡੀ ਹਿੱਟ ਸੀ, ਤਾਂ ਉਹਦੇ ਵਿੱਚ ਛੇ ਸੱਤ ਕਰੋੜ ਕਮਾ ਲਿਆ ਹੋਏਗਾ, ਕਿਉਂਕਿ ਮਲਟੀਪਲੈਕਸਸ ਨਹੀਂ ਸੀ, ਥੀਏਟਰ ਨਹੀਂ ਸੀ, ਟਿਕਟਸ ਰੇਟਸ ਬੜੇ ਘੱਟ ਸੀਗੇ। ਅੱਜ ਦੀ ਡੇਟ ਵਿੱਚ ਹੁੰਦੀ ਤਾਂ ਅੱਜ ਸ਼ਾਇਦ ਚਾਲੀ ਕਰੋੜ ਕਮਾਉਂਦੀ। ਹਾਂ, ਸੋ ਉਹਨਾਂ ਦੀ ਸੋਚ ਇਹ ਸੀ ਕਿ ਯਾਰ ਜਿਵੇਂ ਉਹਨਾਂ ਦੇ ਕਿ ਯਾਰ ਤਿੰਨ ਚਾਰ ਕਰੋੜ ਲਾਇਆ, ਦੋ ਤਿੰਨ ਕਰੋੜ ਆ ਗਿਆ, ਇਹ ਇਹ ਕਿੰਨੇ ਗੱਲ ਹੈ, ਕਿਉਂਕਿ ਉਹਨਾਂ ਦੀ ਸੋਚ ਬਹੁਤ ਵੱਡੀ ਹੈ। ਉਹ ਉਹ ਇਹਦੇ 'ਚ ਉਹ ਕਹਿੰਦੇ ਇੰਟਰਸਟਿਡ ਹਾਂ ਅਸੀਂ, ਲੇਕਿਨ ਇੰਟਰਸਟਿਡ ਹਾਂ ਇਹ ਨਹੀਂ ਕਿ ਤਿੰਨ ਚਾਰ ਕਰੋੜ ਲਾ ਕੇ ਤੇ ਦੋ ਤੋਂ ਦੋ ਕਰੋੜ ਕਮਾ ਲਿਆ। ਸਾਨੂੰ ਜੇ ਲੱਗੇ ਤਿੰਨ ਚਾਰ ਕਰੋੜ ਲਾ ਕੇ ਦਸ ਪੰਦਰਾਂ ਵੀਹ ਕਰੋੜ ਆਉਂਦਾ ਹੈ ਤਾਂ then we are interested, ਕਿਉਂਕਿ ਹੁਣ ਫਿਲਮਾਂ ਚੱਲ ਰਹੀਆਂ ਨੇ। ਸੋ ਉਹੀ ਦੇਖ ਲਿਓ, ਉਹੀ ਕਾਰਪੋਰੇਟਸ ਵਾਪਸ ਆ ਗਏ ਨੇ, ਕਿਉਂਕਿ ਹੁਣ ਉਹਨਾਂ ਨੂੰ ਲੱਗ ਰਿਹਾ ਕਿ ਅੱਜ ਅਸੀਂ ਇੰਨਾ ਲਾ ਕੇ ਬਿਜ਼ਨਸ ਕਰ ਸਕਦੇ ਹਾਂ। ਸੋ ਉਹਨਾਂ ਦਾ ਆਉਣਾ ਬੜੀ ਅੱਛੀ ਗੱਲ ਹੈ, ਉਹਦੇ ਨਾਲ ਹੋਰ ਵੱਡਾ ਹੋਏਗਾ ਸਾਡਾ।
ਉਦੋਂ ਇੰਨੀ ਇਨਕਮ ਨਹੀਂ ਸੀ, ਪਰ ਹੁਣ ਜਿਹੜੀ ਹੈ ਉਹ ਨੋਟਬੰਦੀ ਆ ਗਈ ਹੈ, ਸੋ ਇਸ ਦਾ ਤੁਹਾਨੂੰ ਲੱਗਦਾ ਹੈ ਫਿਲਮ ਇੰਡਸਟਰੀ ਤੇ ਕਿੰਨਾ ਕੁ ਅਸਰ ਪਏਗਾ?
ਨੋਟਬੰਦੀ ਦਾ ਤਾਂ ਬਹੁਤ ਇੱਕ ਵਾਰ ਬੁਰਾ ਅਸਰ ਪਿਆ, ਕਿਉਂਕਿ ਇਸ ਹਾਲਾਤ ਸਭ ਤੋਂ ਪਹਿਲਾਂ ਜੇ ਕੋਈ ਚੀਜ਼ ਸਫਰ ਕਰਦੀ ਤਾਂ ਉਹ ਹੈ ਐਂਟਰਟੇਨਮੈਂਟ ਇੰਡਸਟਰੀ, ਤੇ ਲੋਕੀ ਜਾਣੋਂ ਹੀ ਹਟ ਗਏ, ਥੀਏਟਰ ਖਾਲੀ ਨੇ। ਅਜੇ ਇੱਕ ਮਹੀਨਾ ਹੋਰ ਇਸ ਤਰ੍ਹਾਂ ਰਹੇਗਾ, ਉਸ ਤੋਂ ਬਾਅਦ ਹਾਲਾਤ ਬੈਟਰ ਹੋਣਗੇ, ਲੋਕੀ ਜਾਣ ਸ਼ੁਰੂ ਕਰਨਗੇ। ਜਿਨ੍ਹਾਂ ਨੇ ਬਣਾਉਣਾ ਹੈ ਉਹ ਰੁਕ ਗਏ ਨੇ, ਕਿਉਂਕਿ ਰੋਜ਼ ਕੈਸ਼ ਰੋਜ਼ ਕੈਸ਼ ਚਾਹੀਦਾ, ਕਿਉਂਕਿ ਸੈਂਕੜੇ ਬੰਦੇ ਹੁੰਦੇ ਹਰ ਰੋਜ਼, ਤੁਸੀਂ ਸਾਰਿਆਂ ਨੂੰ ਤਾਂ ਚੈੱਕ ਨਹੀਂ ਦੇ ਸਕਦੇ ਜਾਂ ਸੋ ਕੈਸ਼ ਹੱਥ ਚਾਹੀਦਾ, ਕੈਸ਼ ਇਸ ਵੇਲੇ ਹੱਥ 'ਚ ਹੈ ਨਹੀਂ।
ਕਈ ਫਿਲਮਾਂ ਸਟਾਲ ਹੋ ਗਈਆਂ ਨੇ।
ਸੋ ਸਾਰਾ ਇੱਕ ਵਾਰੀ ਕੰਮ ਰੁਕਿਆ ਹੋਇਆ, ਹੋਪਫੁਲੀ ਆਉਣ ਵਾਲੇ ਟਾਈਮ ਠੀਕ ਹੋ।
ਤੁਹਾਨੂੰ ਪਰਸਨਲੀ ਕੋਈ ਦਿੱਕਤ ਹੋਈ? ਕੋਈ ਕੈਸ਼ ਵਗੈਰਾ ਏਟੀਐਮ ਦੀ ਲਾਈਨ 'ਚ ਲੱਗੇ ਤੁਸੀਂ?
ਹਾਂ, ਏਟੀਐਮ 'ਚ ਲਾਈਨ ਲੱਗਣਾ ਪਿਆ। ਮੈਂ ਛੋਟੀ ਜਗ੍ਹਾ ਤੇ ਸਰਸਾ ਸੀਗਾ, ਉੱਥੇ ਕੈਸ਼ ਦੀ ਬੜੀ ਪ੍ਰੋਬਲਮ ਸੀ ਤੇ ਥੋੜ੍ਹਾ ਜਿਹਾ ਬੈਂਕ ਜਾਣਾ ਪੈਂਦਾ, ਥੋੜ੍ਹਾ ਜਿਹਾ ਲਾਈਨ ਤੇ ਲੱਗਦੀ ਹੈ।
But are you in favour of demonetization? ਤੁਸੀਂ ਇਹਦੇ ਹੱਕ 'ਚ ਹੋ?
ਮੈਂ ਇਹਦੇ ਹੱਕ 'ਚ ਹਾਂ ਇਸ ਤਰ੍ਹਾਂ ਕਿ ਇਹਦੇ ਨਾਲ ਜੇ ਕਰਪਸ਼ਨ ਦੂਰ ਹੁੰਦੀ ਹੈ ਔਰ ਬਾਕੀ ਚੀਜ਼ਾਂ ਬਲੈਕ ਮਨੀ ਬਾਹਰ ਆਉਂਦੀ ਤਾਂ ਠੀਕ ਹੈ, ਲੇਕਿਨ ਇਸ ਦਾ ਜਿਹੜਾ ਦੂਸਰਾ ਜਿਹੜਾ ਅਸਰ ਹੈ, ਜਿਹੜਾ ਬੁਰਾ ਅਸਰ ਹੈ ਇਹਦਾ ਜਿਹੜਾ ਸੁਣਨ ਨੂੰ ਆ ਰਿਹਾ, ਇਹ ਜਲਦੀ ਇਹ ਇਹ ਠੀਕ ਹੋਣਾ ਚਾਹੀਦਾ। ਕਰੰਸੀ ਜਲਦੀ ਬੈਂਕ 'ਚ ਵਾਪਸ ਆਉਣੀ ਚਾਹੀਦੀ, ਸਾਨੂੰ ਪੈਸਾ ਜਲਦੀ ਮਿਲਣਾ ਚਾਹੀਦਾ ਹੈ। ਜੇ ਉਹ ਆ ਜਾਏਗਾ ਤੇ ਲੋਕੀ ਇਸ ਨੂੰ ਵਾਹ ਵਾਹ ਕਰਨਗੇ। ਜਿੰਨਾ ਡਿਲੇ ਹੁੰਦਾ ਜਾਏਗਾ ਤਾਂ ਜਿਨ੍ਹਾਂ ਨੂੰ ਲੋਕਾਂ ਨੂੰ ਥੋੜ੍ਹੀ ਆਸ ਬੱਝੀ ਹੈ ਉਹ ਥੋੜ੍ਹੇ ਥੋੜ੍ਹੇ ਦੂਰ ਹੋਣੇ ਸ਼ੁਰੂ ਹੋ ਗਏ। ਯਾਰ ਇੱਕ ਪੰਦਰਾਂ ਦਿਨ ਕੱਢ ਲਏ, ਪੰਜਾਹ ਦਿਨ ਵੀ ਕੱਢ ਲਏ, ਜੇ ਪੰਜਾਹ ਦਿਨ ਤੋਂ ਹੋਰ ਅੱਗੇ ਮਹੀਨਾ ਚਲਾ ਗਿਆ, then they'll start talking about it, ਯਾਰ ਪੰਜਾਹ ਦਿਨ ਵੀ ਹੋ ਗਏ, ਹੁਣ ਔਖੇ ਹੋ ਰਹੇ ਹੈ। ਸੋ ਇਹ ਨਹੀਂ ਹੋਣਾ ਚਾਹੀਦਾ। ਹੋਪਫੁਲੀ ਕਿ ਥਰਟੀਅਥ ਦਸੰਬਰ ਤੱਕ ਸਾਰਾ ਕੁਝ ਨਾਰਮਲ ਹੋ ਜਾਏ।
ਐਂਡ ਹੋਪਫੁਲੀ ਤੁਸੀਂ ਵੀ ਆਪਣੀ ਫਿਲਮ ਛੇਤੀ ਛੇਤੀ ਲੈ ਕੇ ਆਓ, so that you know we get to see the magic back on screen. Waiting for your film. Thank you so much for talking to us.
definitely Definitely film ਲੈ ਕੇ ਆਵਾਂ। Thank you so much.
Tahira Bhasin, A B P Sanjha, Chandigarh.